ਕਿਉਂਕਿ ਮੁੰਡੇ ਕਦੇ ਆਪਣੇ ਦਿਲ ਦੀ ਗੱਲ ਸ਼ੇਅਰ ਨਹੀਂ ਕਰਦੇ।
ਤੁਮ ਤੁ-
ਮੁੰਡਿਆਂ ਨੂੰ ਜਿੰਮ ਕੁੜੀਆਂ ਆਪਣੇ ਸ਼ੌਂਕ ਫਿਰ ਵੀ ਪੂਰੇ ਕਰ ਲੈਂਦੀਆਂ, ਪਰ ਮੁੰਡੇ ਉਹਨਾਂ ਦੇ ਸ਼ੌਂਕ ਤਾਂ ਵਿਚਾਰਿਆਂ ਦੇ ਜ਼ਿੰਮੇਵਾਰੀਆਂ 'ਚ ਫਸ ਕੇ ਹੀ ਰਹਿ ਜਾਂਦੇ ਨੇ।
ਹੂੰ। ਹੂੰ।
ਹਨਾ ਵੀ ਘਰ ਦੀ ਜ਼ਿੰਮੇਵਾਰੀਆਂ ਪੈਣ, ਕਿਉਂਕਿ ਕਈ ਮੁੰਡੇ ਇੱਦਾਂ ਦੇ ਨੇ ਜਿਨ੍ਹਾਂ ਨੇ ਛੋਟੀ ਉਮਰ ਦੇ ਵਿੱਚ ਆਪਣੀ ਜ਼ਿੰਮੇਵਾਰੀਆਂ ਚੱਕੀਆਂ ਨੇ ਘਰ ਦੀਆਂ।
ਮੁੰਡੇ ਦੇ ਭਾਵ ਤੇ ਤੁਹਾਨੂੰ ਮੁੰਡਾ ਭਰਾ ਲ- ਮੁੰਡੇ ਭਰਾ ਵੀ ਹੁੰਦੇ ਆ, ਹਸਬੈਂਡ ਵੀ ਹੁੰਦੇ, ਪਤੀ ਵੀ ਹੁੰਦੇ ਆ।
ਹਾਂਜੀ। ਹਾਂਜੀ।
ਤੁਹਾਨੂੰ ਕੀ ਲੱਗਦਾ, ਭਰਾ ਜ਼ਿਆਦਾ ਦੇ ਹੁੰਦਾ ਵਾ ਜ਼ਿੰਮੇਵਾਰੀ ਦੇ ਵਿੱਚ ਹੁੰਦਾ ਕਿ ਪਤੀ ਹੁੰਦਾ ਕਿ ਪਿਤਾ ਜੀ ਹੁੰ- ਪਿਤਾ ਜਦ ਪ- ਬੰਦਾ ਪਿਤਾ ਬਣ ਜਾਂਦਾ ਉਹਦੀ ਜ਼ਿੰਮੇਵਾਰੀ ਜ਼ਿਆਦਾ ਫਸਦਾ?
ਜ਼ਿੰਮੇਵਾਰੀਆਂ ਤਿੰਨਾਂ ਦੀਆਂ ਸੇਮ ਹੁੰਦੀਆਂ ਨੇ।
ਹੂੰ।
ਹਾਂਜੀ, ਪਤੀ ਨੇ ਘਰ ਦੇਖਣਾ, ਬੱਚੇ ਦੇਖਣਾ, ਘਰ ਵਾਲੇ ਦੇਖਣਾ, ਘਰ ਦਾ ਮਾਹੌਲ ਸਾਂਭਣਾ, ਕਿਉਂਕਿ ਕਈ ਘਰਾਂ ਦੇ ਵਿੱਚ ਸੱਸ ਨੂੰਹ ਦੀ ਲੜਾਈ ਵੀ ਹੋ ਜਾਂਦੀ ਆ, ਉਹਨਾਂ ਨੇ ਉਹ ਵੀ ਹੈਂਡਲ ਕਰਨੀ ਆ।
ਹੂੰ।
ਤੇ ਭਰਾ ਹੁੰਦਾ ਵਾ, ਉਹਨੇ ਹੁੰਦਾ ਵੀ ਮੇਰੀ ਮਾਂ ਨੂੰ ਜਾਂ ਮੇਰੀ ਡੈਡੀ ਨੂੰ ਮੈਂ ਵੱਡਾ ਹੋ ਕੇ ਮੈਂ ਉਹਨਾਂ ਨੂੰ ਸਹਾਰਾ ਦੇ ਸਕਾਂ।
ਅੱਛਾ ਜੀ।
ਉਹਦੇ ਦਿਮਾਗ 'ਚ ਹਰ ਵਾਰੀ ਇਹੀ ਚੀਜ਼ ਚੱਲਦੀ ਹੁੰਦੀ ਆ। ਫਿਰ ਉਹਨੂੰ ਹੁੰਦਾ ਵੀ ਮੇਰੀ ਭੈਣ ਆ ਜਿਹੜੀ, ਉਹਦੇ ਸ਼ੌਂਕ ਪੂਰੇ ਹੋ ਜਾਣ ਸਾਰੇ, ਮੇਰੇ ਰਹਿ ਜਾਣ, ਉਹਦੇ ਸ਼ੌਂਕ ਪੂਰੇ ਹੋ ਜਾਣ।
ਹੂੰ।
ਇੱਦਾਂ ਹੀ ਹਸਬੈਂਡ ਹੁੰਦੇ ਨੇ, ਉਹ ਸੋਚਦੇ ਨੇ ਮੈਂ ਆਪ ਸਾਰ ਲੂੰਗਾ, ਮੇਰੀ ਘਰ ਵਾਲੀ ਦੇ ਸ਼ੌਂਕ ਨਾ ਮਰ ਜਾਣ ਕਿਤੇ, ਹੈ ਨਾ।
ਕਿਆ ਬਾਤ ਹੈ।
ਇੱਕ ਪਿਤਾ ਉਹ ਕਹਿੰਦਾ ਹੁੰਦਾ ਮੇਰੇ ਬੱਚਿਆਂ ਦੇ ਸ਼ੌਂਕ ਪੂਰੇ ਹੋ ਜਾਣ, ਮੇਰੇ ਨਹੀਂ ਵੀ ਹੋਣਗੇ ਤਾਂ ਵੀ ਕੋਈ ਗੱਲ ਨਹੀਂ। ਕੁਛ ਦਿਨ ਤਿਉਹਾਰ ਆਉਂਦੇ ਨੇ, ਬਾਪ ਕਦੇ ਵੀ ਜਾਂ ਕੱਪੜਾ ਨਹੀਂ ਲੈਂਦਾ, ਪਰ ਉਹ ਕਹੂਗਾ ਮੇਰੇ ਬੱਚਿਆਂ ਨੂੰ ਨਵੇਂ ਕੱਪੜੇ ਮਿਲਣੇ ਚਾਹੀਦੇ।
ਹਾਂਜੀ।
ਇੱਦਾਂ ਹੀ ਹੁੰਦਾ, ਇੱਕ ਜਿਹੜਾ ਮਰਦ ਹੁੰਦਾ ਵਾ ਨਾ, ਉਹ ਹਮੇਸ਼ਾ ਆਪਣੇ ਆਪ ਨੂੰ ਮਾਰ ਕੇ ਦੂਜਿਆਂ ਦੀ ਖੁਸ਼ੀ ਲਈ ਜਿਉਂਦਾ ਵਾ।
ਹੂੰ। ਤੇ ਔਰਤ।